ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ ਟੋਨੀ ਟਿਰਕੀਅਨ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੀਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟਲੀਪ ਟਰੱਕ ਐਂਟਲੀਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਸਤਾਰਾਂ ਅਪ੍ਰੈਲ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਗੱਲ ਕਰੀਏ ਚੋਣਾਂ ਦੀ, ਸ਼ੁਰੂਆਤ ਕਰੀਏ ਚੋਣਾਂ ਤੋਂ, ਸਿਆਸਤਦਾਨਾਂ ਤੋਂ, ਰੁੱਸਿਆਂ ਨੂੰ ਮਨਾਉਣ ਤੋਂ। ਗੋਲਡੀ ਨੇ ਗੋਲਡੀ ਨੂੰ ਮਨਾ ਹੀ ਲਿਆ ਕਹਿੰਦੇ ਖਹਿਰਾ ਨੇ ਆਖਿਰ।
ਜੀ ਦੇਖੋ, sukhpal khaira ਦੀ ਇਹ ਕਹਿ ਲਈਏ ਕਿ ਮੁੱਢਲੇ ਤੌਰ ਤੇ ਇੱਕ ਵੱਡੀ ਕਾਮਯਾਬੀ ਆ, ਕਿਉਂਕਿ ਦਲਵੀਰ ਗੋਲਡੀ ਨੇ ਲਾਈਵ ਹੋ ਕੇ ਜਿਸ ਤਰ੍ਹਾਂ ਦਾ ਇਮੋਸ਼ਨਲ ਆਪਦਾ ਦਿਲ ਦਾ ਦੁੱਖ ਦੱਸਿਆ ਜਾਂ ਕਹਿ ਲਓ ਸਾਰਾ ਗੁੱਭ ਗੁਬਾਰ ਕੱਢਿਆ, ਉਤੋਂ ਲੱਗਦਾ ਸੀਗਾ ਕਿ ਦੇਖੋ ਜੋ ਸੁਖਪਾਲ ਸਿੰਘ ਖਹਿਰਾ ਹੈ ਉਹਨੂੰ ਝਟਕਾ ਲੱਗ ਸਕਦਾ, ਦੋਹਰਾ ਦੋਹਰਾ ਝਟਕਾ, ਇਉਂ ਕਿ ਵਿਜੇਂਦਰ ਸਿੰਗਲਾ ਵੀ ਤੇ ਟੇਢਾ ਹੈ ਨਾ,
ਜੀ ਹੂੰ
ਸਾਨੂੰ ਟੇਢਾ ਟੇਢਾ ਤੱਕਦੀ ਤੂੰ, ਇੱਥੇ ਤੇ ਕੰਮ ਹੀ ਟੇਢਾ।
ਹੂੰ
ਤੇ ਦੂਸਰੇ ਪਾਸੇ ਧੂਰੀ, ਹੁਣ ਇੱਕ ਦਾ ਧੂਰੀ ਹੋਲਡ, ਦੂਸਰੇ ਦਾ ਪੂਰੇ ਜ਼ਿਲ੍ਹੇ 'ਚ ਤੇ ਖਾਸ ਤੌਰ ਤੇ ਸੰਗਰੂਰ ਸ਼ਹਿਰ 'ਚ।
ਹੂੰ ਹੂੰ
ਮਹਾਰਾਜ ਤੁਸੀਂ ਜਾਣਾ ਕਿੱਥੇ ਹੈ?
ਜੀ
ਸੰਗਰੂਰ 'ਚ ਹਿੰਦੂ ਵੋਟ ਬਹੁਤ ਵੱਡੀ ਵੋਟ ਹੈ ਉੱਥੇ।
ਹੂੰ
ਸੋ ਇਸ ਵਾਸਤੇ ਇਹ ਜ਼ਰੂਰੀ ਹੋ ਗਿਆ ਸੀਗਾ ਕਿ ਸੁਖਪਾਲ ਸਿੰਘ ਖਹਿਰਾ ਕੋਈ ਮਨ ਮਨਵਲ ਕਰਦੇ, ਕੋਈ ਗੱਲਬਾਤ ਕਰਦੇ, ਫੇਰ ਹੀ ਕਹਾਣੀ ਅੱਗੇ ਵਧਦੀ। ਤਾਂ ਉਹਨਾਂ ਨੇ ਚੰਗਾ ਕੰਮ ਇਹੋ ਕੀਤਾ, ਜਾਂ ਕਹਿ ਲਓ ਕਿ ਉਹਨਾਂ ਵਾਸਤੇ ਸ਼ੁਭ ਕਾਰਜ ਇਹ ਰਿਹਾ ਕਿ ਅੱਜ ਇੱਕ ਉਹਨਾਂ ਨੇ ਸੰਯੁਕਤ ਰੂਪ ਦੇ ਵਿੱਚ, ਸਾਂਝੇ ਰੂਪ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਤੇ ਸੁਖਪਾਲ ਸਿੰਘ ਖਹਿਰਾ ਉਸ ਤੋਂ ਪਹਿਲਾਂ ਮਿਲਣ ਵਾਸਤੇ ਉਹਨਾਂ ਦੇ ਘਰ ਪਹੁੰਚੇ।
ਹੂੰ ਹੂੰ
ਦੱਸਦੇ ਆ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਤੇ ਇਹ ਸਾਰੇ ਵੀ ਮਤਲਬ ਸੀਗੇ।
ਜੀ ਜੀ।
ਫਿਰ ਗੋਲਡੀ ਮੰਨ ਗਿਆ। ਗੋਲਡੀ ਨੇ ਐਲਾਨ ਕੀਤਾ ਕਿ ਪਾਰਟੀ ਵੱਲੋਂ ਜਿੱਥੇ ਵੀ ਉਹਨਾਂ ਦੀ ਡਿਊਟੀ ਲਾਈ ਜਾਏਗੀ ਉਹ ਪੂਰੀ ਤਨਦੇਹੀ ਦੇ ਨਾਲ ਪੂਰਾ ਸਹਿਯੋਗ ਕਰਨਗੇ।
ਹੂੰ।
ਤਾਂ ਮਤਲਬ ਕਿ ਇਹ ਸਾਫ਼ ਹੈ, ਸਪਸ਼ਟ ਹੈ ਕਿ ਹਾਈਕਮਾਨ ਨੇ ਵੱਡਿਆਂ ਦੀ ਡਿਊਟੀ ਲਾਈ ਹੋਏਗੀ ਕਿ ਜਾ ਕੇ ਬਈ ਨਿੱਕੂ ਨੂੰ ਮਨਾਓ, ਕਿਉਂਕਿ ਨਿੱਕੂ ਰੁੱਸਿਆ ਫਿਰਦਾ।
ਹੂੰ ਹੂੰ।
ਘਰ 'ਚ ਨਿੱਕੂ ਰੁੱਸ ਜਾਵੇ ਤੁਹਾਨੂੰ ਪਤਾ ਸਾਰਿਆਂ ਦੇ ਭਾਅ ਦੀ ਬਣ ਜਾਂਦੀ ਹੈ।
ਹੂੰ।
ਅਮਾ ਮਰਜੀ ਨਿੱਕੂ ਕਿਉਂ ਰੁੱਸ ਗਿਆ ਮੇਰਾ, ਇਹ ਨਿੱਕੂ ਹੈ ਨਾ।
ਜੀ।
ਗੋਲਡੀ ਉਮਰ 'ਚ ਛੋਟਾ ਹੈ ਸਭ ਤੋਂ, ਬੜਾ ਪਿਆਰਾ ਇਨਸਾਨ ਹੈ।
ਹੂੰ। ਜੀ।
ਤੇ ਦੋਵੇਂ ਜੀ ਤੁਹਾਨੂੰ ਪਤਾ ਜਿਸ ਤਰ੍ਹਾਂ ਉਹ ਰਾਜਨੀਤੀ ਕਰਦੇ ਆ, ਤੇ ਦੋਵੇਂ ਜੀ ਮਤਲਬ ਕਿ ਬੜਾ ਸ਼ਾਲੀਨ ਢੰਗ ਹੈ।
ਹੂੰ ਹੂੰ।
ਚਲੋ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਹੁੰਦੇ ਆ, ਤਾਂ ਬਈ ਮਤਲਬ ਕਿ ਨਿੱਕੂ ਨੂੰ ਮਨਾਉਣ ਗਏ ਫਿਰ ਸਾਰੇ ਵੱਡੇ ਲੀਡਰ, ਤਾਂ ਵੱਡੇ ਤਾਂ ਹੀ ਗਏ ਹੋਣਗੇ ਨਾ ਜੇ ਉੱਤੋਂ ਹੁਕਮ ਹੋਇਆ ਹੋਵੇਗਾ ਕਿ ਜਾਓ।
ਜੀ।
sukhpal khaira ਤੇ ਪਹਿਲਾਂ ਹੀ ਸਾਫ਼ ਕਰ ਚੁੱਕੇ ਆ ਕਿ ਦੇਖੋ ਮੈਂ ਸੰਗਰੂਰ 'ਚ ਕੋਈ ਟਿਕਟ ਮੰਗਣ ਨਹੀਂ ਸੀ ਗਿਆ ਕਿਸੇ ਕੋਲ, ਮੈਂ ਕੋਈ ਆਪਣੀ ਸਿਫਾਰਿਸ਼ ਨਹੀਂ ਸੀ ਭੇਜੀ, ਹਾਈਕਮਾਂਡ ਦਾ ਫੈਸਲਾ ਹੋਇਆ।
ਹੂੰ। ਹੂੰ ਹੂੰ।
ਤੇ ਇਹ ਲੜਾਈ ਦੋ ਤਾਕਤਾਂ ਦੇ ਨਾਲ ਆ ਮੇਰੀ, ਇੱਕ ਸੈਂਟਰ ਦੇ ਨਾਲ ਜਿਹੜੇ ਸੰਵਿਧਾਨ ਬਦਲਣ ਨੂੰ ਫਿਰਦੇ ਆ, ਤੇ ਦੂਜਾ ਭਗਵੰਤ ਮਾਨ, ਸਿੱਧਮ ਸਿੱਧਾ ਕੰਮ, ਕੱਲੇ ਨੂੰ ਕੱਲਾ, ਨਾ ਹਾਥੀ ਨਾ ਬੱਲਾ।
ਜੀ। ਹੂੰ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਇਹ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ ਕਿ ਇੱਕ ਅੜਿੱਕਾ ਅੜਿੱਕਾ ਦੌੜ ਤੁਸੀਂ ਵੇਖੀ ਹੋਣੀ ਆ, ਹਰਡਲ ਰੇਸ ਕਹਿੰਦੇ ਉਹਨੂੰ, ਉਹਦੇ 'ਚ ਜਿਹੜਾ ਸਟਾਰਟ ਵਾਲੇ ਹਰਡਲ ਹੁੰਦੇ ਆ ਨਾ, ਜਿਹਨੇ ਉਹ ਕੱਢ ਲੈ, ਸੌਖੀ ਹੋ ਜਾਂਦੀ ਰੇਸ।
ਹੂੰ ਹੂੰ ਹੂੰ। ਹੂੰ।
ਮੇਰੇ ਵਰਗੇ ਪਹਿਲਾਂ ਹੀ ਅੜ ਕੇ ਤੇ ਮੂੰਹ ਦੇ ਮੂੰਹ ਹੋ ਜਾਂਦੇ ਆ।
ਹੂੰ।
ਤਾਂ ਸ਼ੁਰੂਆਤ ਜਿਹੜੀ ਆ sukhpal khaira ਦੀ ਹੋ ਗਈ ਆ। ਹੁਣ ਵਿਜੇ ਇੰਦਰ ਸਿੰਗਲਾ ਚੱਲ ਪੈਂਦੇ ਆ ਤਾਂ ਫੇਰ ਕਹਿ ਲਓ ਕਿ ਭਮੀਰੀ ਘੁੰਮਦੀ ਘੁੰਮਦੀ ਵਧੀਆ ਘੁੰਮ ਸਕਦੀ ਆ।
ਜੀ।
ਹਾਲੇ ਹਾਲੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ ਹਾਲੇ ਸ਼ੁਰੂਆਤਾਂ ਨੇ, ਕਿਉਂਕਿ ਮੰਜ਼ਿਲ ਬਹੁਤ ਦੂਰ ਹੈ, ਮੰਜ਼ਿਲ ਬਹੁਤ ਦੂਰ ਹੈ sukhpal khaira ਤੋਂ।
ਹੂੰ। ਜੀ।
ਇਹ ਗੱਲ ਮੇਰੀ ਯਾਦ ਰੱਖ ਲਓ, ਨੋਟ ਡਾਊਨ ਕਰ ਲਓ, ਮੰਜ਼ਿਲ ਬਹੁਤ ਦੂਰ ਹੈ।
ਹੂੰ ਹੂੰ।
ਤਾਂ ਮਤਲਬ ਕਿ ਪਹਿਲਾਂ ਤਾਂ ਖੁੱਸਿਆ ਵੋਟ ਜਿਹੜਾ ਤੁਸੀਂ ਕਾਂਗਰਸ ਦਾ ਉਹ ਹਾਸਲ ਕਰੋਗੇ, ਨਾਰਾਜ਼ਗੀਆਂ ਵਗੈਰਾ ਦੂਰ ਕਰਨ ਉਪਰੰਤ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇੱਕ ਮੁਕਾਬਲੇ 'ਚ ਬਣਨਾ।
ਹੂੰ ਹੂੰ।
ਤਾਂ ਖੈਰ ਮੁਕਾਬਲਾ ਮੈਨੂੰ ਉਮੀਦ ਆ ਇਹ ਭਖੇਗਾ, ਹਫਤਾ ਦਸ ਦਿਨ ਤੁਸੀਂ ਵੇਖਿਓ, ਇਹ ਤਿੰਨ ਧਿਰੀ ਟੱਕਰ ਤੇ ਸਿੱਧੀ ਹੋ ਗਈ ਆ।
ਹੂੰ।
ਹੋਰ ਵੀ ਚੌਂ ਕੋਨਾ ਮੁਕਾਬਲਾ ਵੀ ਹੋ ਸਕਦਾ, ਪੰਜ ਕੋਨਾ ਵੀ ਮੁਕਾਬਲਾ ਹੋ ਸਕਦਾ, ਢੀਂਡਸੇ ਵੀ ਆ ਜਾਣ, ਇਹ ਵੀ ਹੋ ਸਕਦਾ। ਵੈਸੇ ਮੀਤ ਹੇਅਰ ਦਾ ਸਾਂਢੂ ਹੈ ਪਰਮਿੰਦਰ ਢੀਂਡਸਾ, ਕੀ ਪਤਾ ਆਈ ਜਾਵੇ। ਖੈਰ ਇੱਥੇ ਚਲੋ ਅਗਾਂਹ ਦੀਆਂ ਗੱਲਾਂ ਨੇ, ਜੇ ਆਉਣਗੇ ਤਾਂ ਬਈ ਦੇਖਿਆ ਜਾਊਗੀ ਜਿਹੜਾ ਆਉਂਦਾ ਮੈਦਾਨੇ ਜੰਗ ਦੇ ਵਿੱਚ।
ਹੂੰ।
ਪਰ sukhpal khaira ਵਾਸਤੇ ਅੱਜ ਦੀ ਘੜੀ ਆਪਾਂ ਕਹਿ ਲਈਏ ਕਿ ਇਹ ਸ਼ੁਭ ਸੰਕੇਤ ਹੈ ਕਿ ਗੋਲਡੀ ਵਰਗਾ ਲੀਡਰ ਜਿਹੜਾ ਨੌਜਵਾਨ ਲੀਡਰ ਹੈ, ਜਿਹਦੀ ਪੈਂਹਠ ਆ ਧੂਰੀ ਦੇ ਵਿੱਚ ਪਿਛਲਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਲੜਿਆ ਸੀਗਾ ਸੰਗਰੂਰ ਦਾ, ਅਠੱਤਰ ਹਜ਼ਾਰ ਤੋਂ ਉੱਤੇ ਵੋਟ ਲੈ ਗਿਆ ਸੀ।
ਹੂੰ ਹੂੰ
ਤਾਂ ਦੇਖਦੇ ਹਾਂ ਵੀ ਇਹ ਜਿਹੜਾ ਸ਼ੁਭ ਸੰਕੇਤ ਹੈ ਸੁਖਪਾਲ ਸਿੰਘ ਖਹਿਰਾ ਦਾ, ਇਹ ਜਿੱਤ ਦੇ ਵਿੱਚ ਤਬਦੀਲ ਹੋਏਗਾ। ਪਰ ਮੈਂ ਜਿਵੇਂ ਕਿਹਾ ਕਿ ਰਸਤਾ ਔਖਾ ਹੈ, ਔਖੇ ਦਾ ਮਤਲਬ ਅਸੰਭਵ ਨਹੀਂ ਹੁੰਦਾ।
ਹੂੰ। ਜੀ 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 ਤੇ ਮਿੰਟੂ ਜੀ, ਗੱਲ ਕਰੀਏ ਸੁਖਬੀਰ ਬਾਦਲ ਦੀ, ਸੁਖਬੀਰ ਬਾਦਲ ਨੇ ਕਹਿੰਦੇ ਖੇਡਿਆ ਹਿੰਦੂ ਕਾਰਡ ਜੀ।
ਇਹ ਦੇਖੋ, ਹਿੰਦੂ ਕਾਰਡ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਖੇਡਿਆ ਵਾ, ਉਹਦੇ ਵਿੱਚ ਦੇਖੋ ਗੱਲ ਕੀ ਹੈ ਕਿ ਅੱਜ ਤੁਹਾਨੂੰ ਪਤਾ ਹੀ ਹੈ ਬੜਾ ਵੱਡਾ ਦਿਨ ਹੈ ਹਿੰਦੂ ਭਾਈਚਾਰੇ ਵਾਸਤੇ ਰਾਮਨਵਮੀ।
ਹੂੰ ਹੂੰ ਜੀ ਹੂੰ ਹੂੰ
ਹੁਣ ਇਹਦੇ ਵਿੱਚ ਅੱਜ ਉਹ ਪਟਿਆਲੇ ਪਹੁੰਚੇ ਸਨ ਤੇ ਪਟਿਆਲੇ ਪਹੁੰਚ ਕੇ ਉਹਨਾਂ ਨੇ ਐਲਾਨ ਕੀਤਾ ਕਿ ਘੜਾਮ ਨੂੰ ਅਸੀਂ ਪਵਿੱਤਰ ਇਤਿਹਾਸਕ ਨਗਰ ਦੇ ਤੌਰ ਤੇ ਵਿਕਸਿਤ ਕਰਾਂਗੇ ਅਤੇ ਨਾਲ ਭਗਵਾਨ ਰਾਮ ਦੀ ਯਾਦਗਾਰ ਇੱਥੇ ਬਣਾਈ ਜਾਵੇਗੀ।
ਹੂੰ ਹੂੰ ਜੀ ਜੀ
ਪਟਿਆਲਾ ਦੇ ਵਿੱਚ ਗਏ ਸਨ ਚੋਣ ਪ੍ਰਚਾਰ ਵਾਸਤੇ।
ਹੂੰ
ਪਰ ਵੱਡੀ ਖਬਰ ਇਹ ਵੀ ਆ ਰਹੀ ਹੁਣੇ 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 ਕਿ ਇਹ ਢੀਂਡਸਿਆਂ ਦੇ ਘਰ ਵੀ ਗਏ ਨੇ। ਆਉਂਦੀ ਵਾਰੀ ਆਉਂਦੀ ਵਾਰੀ ਪਟਿਆਲੇ ਤੋਂ ਹੇਠਾਂ ਬਾਦਲ ਨੂੰ ਆਈਏ ਤੇ ਰਸਤਾ ਆਈ ਹੈ ਨਾ ਸੰਗਰੂਰ, ਨਹੀਂ ਤਾਂ ਭਾਣਾ ਵਰਤ ਜਾਊਗਾ ਤੇਰੀ ਡੋਲੀ ਜਦੋਂ ਟੱਪੀ ਸੰਗਰੂਰ।
ਹੂੰ ਹੂੰ ਜੀ
ਤਾਂ ਸੰਗਰੂਰ ਦੇ ਲਾਗੇ ਫਿਰ ਤੁਹਾਨੂੰ ਪਤਾ ਢੀਂਡਸੇ।
ਹੂੰ
ਤਾਂ ਖੈਰ ਇਹ ਪੰਦਰਾਂ ਵੀਹ ਮਿੰਟ ਢੀਂਡਸਿਆਂ ਦੇ ਘਰ ਵੀ ਗਏ ਨੇ। ਉਸ ਤੋਂ ਪਹਿਲਾਂ ਪਟਿਆਲੇ ਦੀ ਇਹ ਕਹਾਣੀ ਹੈ ਜਿੱਥੇ ਇਹਨਾਂ ਨੇ ਅੱਜ ਇਹ ਵੱਡਾ ਐਲਾਨ ਕੀਤਾ ਹੈ ਤੇ ਭਾਜਪਾ ਵਾਲਿਆਂ ਨੇ ਵੀ ਕਿਹਾ ਚਲੋ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਅਕਾਲੀ ਦਲ ਨੂੰ ਵੀ ਭਗਵਾਨ ਯਾਦ ਆਏ, ਸ਼ੁਕਰ ਆ, ਸ਼ੁਕਰ ਆ।
ਹੂੰ
ਤਾਂ ਖੈਰ ਦੇਖੋ, ਇਹਨਾਂ ਨੂੰ ਪਹਿਲੀ ਗੱਲ ਤੇ ਪੁੱਛਣਾ ਚਾਹੀਦਾ ਹੈ ਕਿ ਬਾਈ ਇੰਨਾ ਚਿਰ ਆ ਜਿਹੜਾ ਹਰਮੀਤ ਪਠਾਨ ਮਾਜਰਾ ਐਮਐਲਏ ਆ, ਪਹਿਲਾਂ ਇਹਨਾਂ ਦਾ ਲੀਡਰ ਹੁੰਦਾ
ਜੀ ਜੀ
ਅਕਾਲੀਆਂ ਦਾ।
ਹੂੰ
ਅੱਛਾ, ਤੇ ਇਹ ਇਹ ਤੇ ਘੜਾਮ ਦੇ ਵਿੱਚ ਵਾਸੀ ਨੇ।
ਹੂੰ
ਹਜ਼ੂਰ ਮੇਰੇ ਨਾਨਕੇ ਨੇ ਘੜਾਮ।
ਜੀ।
ਮੈਂ ਪਿਛਲੇ ਸਾਲ ਗਿਆ ਸੀ ਉੱਥੇ ਤੇ ਮੈਂ ਉੱਥੇ ਜਾ ਕੇ ਲਾਈਵ ਹੋਇਆ ਸੀ ਉਸ ਜਗ੍ਹਾ ਤੋਂ।
ਹੂੰ
ਉੱਥੇ ਇਕੱਲਾ ਇਹ ਨਹੀਂ ਹੈ, ਪੀਰ ਭੀਖਮ ਸ਼ਾਹ ਦੀ ਜਗ੍ਹਾ ਦਰਗਾਹ ਬਹੁਤ ਬਹੁਤ ਮਾਨਤਾ, ਪਾਕਿਸਤਾਨ ਤੋਂ ਮੁਸਲਮਾਨ ਆਉਂਦੇ ਨੇ।
ਜੀ,
ਬੰਦਾ ਸਿੰਘ ਬਹਾਦਰ ਦਾ ਫਨਾਹ ਕੀਤਾ ਉੱਥੇ ਕਿਲ੍ਹਾ ਵੀ ਹੈ, ਦੱਸਦੇ ਆ।
ਹੂੰ
ਬਹੁਤ ਇਤਿਹਾਸਕ ਪਿੰਡ ਹੈ।
ਜੀ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਗ੍ਰੰਥਾਂ ਤੱਕ ਵੀ ਮੰਨਣਾ ਹੈ, ਇਹ ਗ੍ਰੰਥਾਂ 'ਚ ਵੀ ਲਿਖਿਆ, ਜੇ ਕੋਈ ਵੀ ਚਾਹੇ ਤੇ ਮੈਂ ਦੱਸ ਵੀ ਦਊਂਗਾ, ਕੋਟ ਵੀ ਕਰ ਦੂੰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਂ ਉੱਥੇ ਬਚਪਨ ਤੋਂ ਜਾਂਦੇ ਹਾਂ ਅਸੀਂ, ਕਿ ਬਹੁਤ ਸਾਰੇ ਗ੍ਰੰਥਾਂ 'ਚ ਜ਼ਿਕਰ ਆ ਕਿ ਭਗਵਾਨ ਰਾਮ ਦੇ ਨਾਨਕੇ ਸਨ ਘੜਾਮ, ਮਾਤਾ ਕੁਸ਼ਲਿਆ ਦੇ ਯਾਨੀ ਪੇਕੇ।
ਹੂੰ ਹੂੰ ਜੀ ਜੀ ਹੂੰ
ਤੇ ਕਈ ਵਿਦਵਾਨਾਂ ਦਾ ਮਤ ਇਹ ਆ ਕਿ ਇਹ ਤੇ ਪੰਜਾਬੀਆਂ ਦੀ ਕਹਿ ਲਓ ਕਿ ਅਵੇਸਲੇਪਨ ਦੀ ਨਿਸ਼ਾਨੀ ਆ ਕਿ ਭਗਵਾਨ ਰਾਮ ਦਾ ਜਨਮ ਹੀ ਇੱਥੇ ਹੋਇਆ ਸੀ, ਕਿਉਂਕਿ ਭਗਵਾਨ ਰਾਮ ਇਸ ਕਰਕੇ ਇੱਥੇ ਦੇ ਜਨਮ, ਮਤਲਬ ਕਿ ਮੰਨਦੇ ਆ ਉਹ ਵਿਦਵਾਨ ਕਿ ਇੱਥੇ ਦੇ ਜਨਮ ਦੇ ਹੋ ਸਕਦੇ ਆ।
ਹੂੰ, ਹੂੰ, ਹੂੰ।
ਕਿਉਂ? ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਬੱਚਾ ਜਣਿਆ ਜਾਂਦਾ ਸੀਗਾ ਪੇਕੇ ਘਰ।
ਹੂੰ, ਜੀ।
ਤਾਂ ਹੁਣ ਦੇਖੋ, ਵੈਸੇ ਤੇ ਜਿਹੜਾ ਸਨਾਤਨ ਹੈ, ਸਨਾਤਨ ਦੀ ਰੂਟ ਜੇ ਦੇਖੋਗੇ, ਰੂਟਸ ਦੇਖੋਗੇ, ਉਹ punjab ਹੈ।
ਹੂੰ।
ਇਹ ਤੇ ਵੱਖਰੀ ਗੱਲ ਆ, ਹੁਣ ਇੱਥੇ ਮਸਲਾ ਹੋਰ ਤੁਰਿਆ ਜਾਂਦਾ। ਗ੍ਰੰਥ ਕਿੱਥੇ ਲਿਖੇ
ਹੂੰ, ਜੀ, ਜੀ, ਬਿਲਕੁਲ।
ਦੱਸੋ ਮੈਨੂੰ? ਮਹਾਭਾਰਤ ਕਿੱਥੇ ਹੋਇਆ?
ਹੂੰ।
ਖੈਰ ਗੱਲ ਇਹ ਹੈ ਕਿ ਬਈ ਇਹਨਾਂ ਨੇ ਹੁਣ ਐਲਾਨ ਕਰ ਦਿੱਤਾ ਹੈ ਕਿਉਂਕਿ ਹਿੰਦੂ ਵੋਟ ਚਾਹੀਦੇ ਆ ਹੁਣ, ਪਰੰਤੂ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਇੰਨੇ ਸਾਲ ਤੁਸੀਂ ਰਹੇ, ਇਹ ਹਰਮੀਤ ਪਠਾਨ ਮਾਜਰੇ ਹੋਰੀ ਤੁਹਾਡੇ ਚੇਅਰਮੈਨ ਬਣ ਕੇ ਨਾਲ ਨਾਲ ਤੁਰੇ ਫਿਰਦੇ ਸੀ ਇੰਨੇ ਸਾਲਾਂ ਤੱਕ, ਤੁਸੀਂ ਅੱਜ ਤੱਕ ਕਿਉਂ ਨਹੀਂ ਕੀਤਾ ਵਿਕਸਿਤ ਬਾਈ?
ਹੂੰ। ਹੂੰ।
ਕਿਉਂ ਨਹੀਂ ਕੀਤਾ? ਔਰ ਉਹ ਪਿੰਡ ਜਿਹੜਾ ਪ੍ਰਵੀਨ ਜੀ ਬਿਲਕੁਲ ਹਰਿਆਣੇ ਦੇ ਬਾਰਡਰ ਤੇ, ਜਿਵੇਂ ਸਾਡੇ ਇੱਧਰ ਪਿੰਡ, ਉਹ ਤਾਂ ਬਿਲਕੁਲ ਜਿੱਦਾਂ ਕਹਿ ਲਈਏ ਕਿ ਡਿਵੈਲਪਮੈਂਟ ਤੋਂ ਬਹੁਤ ਪਰੇ ਆ ਕੰਮ, ਹੁਣ ਤਾਂ ਥੋੜੇ ਬਹੁਤੇ ਹੋਈ ਆ।
ਅੱਛਾ।
ਖੈਰ ਵੱਡਾ ਐਲਾਨ ਇਹਨਾਂ ਨੇ ਕੀਤਾ, ਤਾਂ ਦੇਖੋ ਹੁਣ ਕੀ ਬਣਦਾ। ਪਰ ਗੱਲ ਮੈਂ ਜਿਵੇਂ ਤੁਹਾਨੂੰ ਦੱਸੀ ਕਿ ਹੁਣ ਵੋਟਾਂ ਦੀ ਜ਼ਰੂਰਤ ਆ। ਹੁਣ ਤੇ ਸਾਰੇ ਹੀ ਤੁਹਾਨੂੰ ਪਤਾ, ਉਹ ਜੇ ਹਿੰਦੂ ਭਾਈਚਾਰੇ ਦੀ ਵੋਟ ਮੰਗਣੀ ਹੈ ਤਾਂ ਰਾਮਈ ਹੋ ਜਾਂਦੇ ਆ, ਜੇ ਸਿੱਖਾਂ ਵੱਲ ਆਉਣਾ ਹੋਵੇ ਪੰਥਕ ਹੋ ਜਾਂਦੇ ਆ, ਜੇ ਐਸੀ ਵੋਟ ਚਾਹੀਦੀ ਹੋਵੇ ਫਿਰ ਉਹ ਦਲਿਤ ਚੇਤਨਾ ਦਾ ਪ੍ਰਸਾਰ ਪਏ ਕਰਦੇ ਨੇ, ਤੇ ਜੇ ਉਹਨਾਂ ਨੂੰ ਨੌਜਵਾਨਾਂ ਦੀ ਵੋਟ ਚਾਹੀਦੀ ਹੋਵੇ ਫਿਰ ਉਹ ਕਹਿੰਦੇ ਆ ਕਿ ਤੁਹਾਡੇ ਘਰ ਘਰ ਨੌਕਰੀ।
ਹੂੰ। ਹੂੰ, ਹੂੰ।
ਘਰ ਘਰ ਨੌਕਰੀ ਦਾ ਦੱਸਿਆ ਸੀ ਨਾ ਮੈਂ ਤੁਹਾਨੂੰ ਕੀ ਫਾਰਮੂਲਾ ਸੀਗਾ, ਇਹ ਇਹ ਫਿਰ ਨੌਕਰੀਆਂ ਦੇਣ ਤੁਰ ਪੈਂਦੇ ਨੇ।
ਹੂੰ।
ਸੋ ਇਹ ਕਹਾਣੀ ਤੁਹਾਨੂੰ ਪਤਾ ਵੋਟਾਂ ਦੀ ਕਿੱਦਾਂ ਚੱਲਦੀ ਆ।
ਹੂੰ, ਜੀ। ਤੇ ਜ਼ੀਰਾ ਤੇ ਭੁੱਲਰ ਵੀ ਹੋਏ ਕਹਿੰਦੇ ਟਿਕਟ ਦੇ ਲਈ ਪੱਬਾਂ ਭਾਰ ਜੀ।
ਦੇਖੋ, ਜੀਰਾ ਤੇ ਭੁੱਲਰ ਇਹ ਦੋ ਫੈਮਲੀਆਂ ਕਹਿ ਸਕਦੇ ਆ ਆਪਾਂ। ਇੰਦਰਜੀਤ ਜੀਰਾ ਦੀ ਫੈਮਿਲੀ ਇੱਕ ਪਾਸੇ। ਦੇਖੋ, ਇਹ ਕਿੱਥੋਂ ਦੀ ਟਿਕਟ ਦੀ ਗੱਲ ਹੋ ਰਹੀ ਆ?
ਹੂੰ, ਹੂੰ।
ਇਹ ਗੱਲ ਹੋ ਰਹੀ ਆ ਖਡੂਰ ਸਾਹਿਬ ਦੀ। ਖਡੂਰ ਸਾਹਿਬ ਦਾ ਮਸਲਾ ਕੀ ਹੈ ਕਿ ਤੁਹਾਨੂੰ ਸਭਨਾਂ ਨੂੰ ਪਤਾ ਹੈ ਇਹ ਵਾਹਿਦ ਹਲਕਾ ਹੈ ਜਿੱਥੇ ਤਿੰਨੇ punjab ਦੇ ਕਿੱਥੇ ਪੈਂਦੇ।
ਠੀਕ ਹੈ। ਹੂੰ।
ਵੈਸੇ punjab ਦਾ ਪੁਆਧ ਆਪਾਂ ਭੁੱਲ ਜਾਂਦੇ ਆ,
ਹੂੰ, ਹੂੰ।
ਦੁਆਬਾ, ਮਾਝਾ, ਮਾਲਵਾ, ਇਹ ਤਿੰਨੇ ਲੱਗਦੇ ਆ।
ਹੂੰ, ਹੂੰ।
ਇੱਕ ਜੀਰਾ ਮਾਲਵੇ ਚੋਂ ਆ ਗਿਆ, ਸੁਲਤਾਨਪੁਰ ਲੋਧੀ, ਕਪੂਰਥਲਾ, ਯਾਨੀ ਜਿਹੜਾ ਇਹ ਏਰੀਆ ਇਹ ਵੀ ਲੱਗ ਗਿਆ ਨਾਲ।
ਜੀ। ਹੂੰ।
ਤੇ ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਜੇ ਮਾਝੇ ਦੀ ਗੱਲ ਕਰੀਏ, ਖੇਮਕਰਨ, ਪੱਟੀ, ਇਹ ਸਾਰੇ ਹਲਕੇ ਇੱਧਰ ਆ ਗਏ।
ਹੂੰ।
ਮਾਫ ਕਰਨਾ, ਦੁਆਬੇ ਦਾ ਮੈਨੂੰ ਪੱਕਾ ਨਹੀਂ ਪਤਾ, ਪਰ ਸੁਲਤਾਨਪੁਰ ਲੋਧੀ ਤੇ ਇੱਧਰ ਆਏਗਾ ਹੀ ਆਏਗਾ ਖਡੂਰ ਸਾਹਿਬ ਦੇ ਵਿੱਚ।
ਜੀ।
ਤਾਂ ਯਾਨੀ ਇਸ ਤਰ੍ਹਾਂ ਤਿੰਨਾਂ ਦੇ ਲੱਗਦੇ ਆ, ਨੌ ਹਲਕੇ ਜਿਹੜੇ ਆ ਉਹ ਇਸ ਤਰ੍ਹਾਂ ਬਣਦੇ।
ਹੂੰ।
ਹੁਣ ਗੱਲ ਇਹ ਹੈ ਕਿ ਜੀਰਾ ਖੈਰੇ ਬਾਜਵਾ ਦੇ ਬਹੁਤ ਕਰੀਬੀ,
ਹੂੰ।
ਤੇ ਦੂਸਰੇ ਪਾਸੇ ਜਿਹੜੀ ਭੁੱਲਰ ਫੈਮਿਲੀ ਆ ਉਹ ਤਾਂ ਪੁਰਾਣੇ ਕਾਂਗਰਸੀ ਨੇ, ਬਹੁਤ ਪੁਰਾਣੇ।
ਜੀ।
ਗੁਰਕੀਰਤ ਭੁੱਲਰ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਪ੍ਰਵੀਨ ਜੀ, ਉਹ ਸਿੰਚਾਈ ਮੰਤਰੀ ਹੁੰਦੇ ਸਨ ਬਹੁਤ ਪਹਿਲਾਂ।
ਠੀਕ ਹੈ ਜੀ। ਜੀ, ਜੀ।
ਤਾਂ ਇਹਨਾਂ ਦਾ ਏਰੀਆ ਵੀ ਉਹੀ ਆ ਜਾਂਦਾ ਜਿਹੜਾ ਵਿਰਸਾ ਸਿੰਘ ਵਲਟੋਹਾ ਦਾ ਹੋ ਗਿਆ ਜਾਂ ਸਰਵਣ ਧੁੰਨ ਦਾ ਹੋ ਗਿਆ, ਉਹ ਏਰੀਆ ਹੀ ਹੈ ਇਹਨਾਂ ਦਾ।
ਹੂੰ, ਹੂੰ। ਹੂੰ।
ਇਹ ਗਾਂਹ ਦੋ ਭਰਾ ਨੇ, ਸੁਖਪਾਲ ਭੁੱਲਰ ਹੋਰੀ ਤੇ ਨੂਪ। ਵੈਸੇ ਇਹਨਾਂ ਦੀ ਆਪਸ ਦੇ ਵਿੱਚ ਸਿਆਸੀ ਅਣਬਣ ਵੀ ਹੈ, ਖਿੱਚ ਧੂਹ ਵੀ ਹੈ।
ਜੀ ਜੀ।
ਤਾਂ ਗੱਲ ਇਹ ਹੈ ਕਿ ਇਹ ਫੈਮਿਲੀ ਵੀ ਕਿਤੇ ਨਾ ਕਿਤੇ ਦਾਅਵਾ ਜਤਾ ਰਹੀ ਆ। ਤਾਂ ਉਧਰੋਂ ਰਾਣਾ ਫੈਮਿਲੀ ਆ ਗਈ ਦੁਆਬੇ ਚੋਂ, ਹੋ ਗਿਆ ਨਾ ਪੂਰਾ ਆ ਚੱਕ ਲੈ ਯਾਰਾ ਪੰਜੇ ਚੀਜ਼ਾਂ ਪੂਰੀਆਂ, ਕਿ ਇੱਕ ਮਾਲਵੇ ਚੋਂ ਹੋ ਗਿਆ, ਦੂਸਰਾ ਆ ਗਿਆ ਮਾਝੇ ਚੋਂ, ਤੀਸਰਾ ਆ ਗਿਆ ਦੁਆਬੇ ਚੋਂ।
ਹੂੰ ਹੂੰ ਜੀ।
ਹੁਣ ਜਿਹੜਾ ਰਾਣਾ ਗੁਰਜੀਤ ਫੈਮਿਲੀ ਦਾ ਦਾਅਵਾ ਹੈ, ਉਹ ਦਾਅਵਾ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਦੋ ਤਰ੍ਹਾਂ ਦਾ, ਇੱਕ ਸ੍ਰੀ ਅਨੰਦਪੁਰ ਸਾਹਿਬ ਸੀਟ ਆਪਸ਼ਨਲੀ ਤੇ ਖਡੂਰ ਸਾਹਿਬ। ਖਡੂਰ ਸਾਹਿਬ ਦੇ ਵਿੱਚ ਸਿੱਕੀ ਵਾਸਤੇ ਜ਼ੋਰ ਲੱਗ ਰਿਹਾ ਹੈ ਰਾਣਾ ਕਿ ਸਿੱਕੀ ਨੂੰ ਇੱਥੇ ਸੈੱਟ ਕੀਤਾ ਜਾਵੇ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਸੀਟ, ਕਿਉਂਕਿ ਮਨੀਸ਼ ਤਿਵਾੜੀ ਤੋਂ ਖਾਲੀ ਕਰਵਾ ਲਈ ਗਈ ਆ, ਉਹਨਾਂ ਨੂੰ ਉਧਰ ਨੂੰ ਤੋਰ ਦਿੱਤਾ ਜਾਵੇ।
ਹੂੰ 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 ਹੂੰ
ਤਾਂ ਇਸ ਤਰ੍ਹਾਂ ਮਤਲਬ ਕਿ ਕਸ਼ਮਕਸ਼ ਚੱਲ ਰਹੀ ਹੈ, ਜਦ ਕਿ ਰਾਣਾ ਗੁਰਜੀਤ ਨੂੰ ਦੋ ਨਹੀਂ ਦੇਣੀਆਂ ਚਾਹੁੰਦੇ ਉੱਥੇ ਇਕੱਠੀਆਂ, ਵੀ ਅਨੰਦਪੁਰ ਸਾਹਿਬ ਤੋਂ ਉਹਦਾ ਮੁੰਡਾ ਚਲਾ ਜਾਵੇ, ਖਡੂਰ ਸਾਹਿਬ ਤੋਂ ਸਿੱਕੀ ਆ ਜਾਵੇ, ਤਾਂ ਗੱਲ ਠੀਕ ਨਹੀਂ ਹੈ ਵੀ ਏਦਾਂ।
ਜੀ।
ਤਾਂ ਬਾਜਵੇ ਹੋਰੀ ਤੁਹਾਨੂੰ ਪਤਾ ਉਹ ਵੀ ਫਿਰ ਕਾਟਵੀਂ ਅੱਗੋਂ ਕੋਈ ਨਾ ਕੋਈ ਚਾਲ ਤੇ ਚੱਲਣਗੇ ਨਾ, ਸਿਆਸਤਦਾਨ ਆ।
ਹੂੰ ਬਿਲਕੁਲ।
ਤੋ ਇਸ ਵਾਸਤੇ ਉੱਥੇ ਮਤਲਬ ਕਿ ਜ਼ੋਰ ਅਜ਼ਮਾਇਸ਼ ਸ਼ੁਰੂ ਹੋ ਗਈ ਹੈ ਤੇ ਇਹ ਉਸ ਤੋਂ ਬਾਅਦ ਸ਼ੁਰੂ ਹੋਈ ਹੈ ਸਰਗਰਮੀ ਜਦੋਂ ਜਸਵੀਰ ਡਿੰਪਾ ਨੇ ਆਪਣਾ ਦਾਅਵਾ ਛੱਡ ਦਿੱਤਾ, ਜਦੋਂ ਉਹਨੇ ਕਹਿ ਦਿੱਤਾ ਕਿ ਅੱਛਾ ਚਲਤਾ ਹੂੰ ਦੁਆਓਂ ਮੇਂ ਯਾਦ ਰੱਖਣਾ, ਜਦੋਂ ਕਹਿਤਾ ਨਾ ਉਹਨੇ ਕਿ ਨਵੇਂ ਸਫ਼ਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਫਿਰ ਉਸ ਵੇਲੇ ਪਾਰੀਆਂ ਬਣੀਆਂ ਕਿ ਹਾਂ ਭਾਈ ਮੌਕਾ ਹੈ।
ਹੂੰ ਹੂੰ ਹੂੰ
ਖੈਰ ਇਹ ਹੁਣ ਮੌਕਾ ਕਿਹਦੀ ਝੋਲੀ 'ਚ ਫਲ ਬਣ ਕੇ ਡਿੱਗਦਾ, ਕਿਹਨੂੰ ਆਸਾਂ ਦੇ ਬੂਰ ਪੈਂਦੇ ਆ, ਕਿਹੜਾ ਕਹਿੰਦਾ ਕਿ ਅਸੀਂ ਚੂਪਦੇ ਰਹਿ ਗਏ ਗਨੇਰੀਆਂ ਤੇ ਨਾਰ ਕੋਈ ਹੋਰ ਲੈ ਗਿਆ, ਉਹ ਕਿਹਦੇ ਹਿੱਸੇ ਆਊਗਾ ਗਿਲਾ ਤੇ ਕਿਹੜਾ ਬਾਈ ਉਹ ਮਾਰਦਾ ਚੌਕਾ, ਕਿਹਨੂੰ ਗੁਣਾ ਪੈਂਦਾ, ਇਹ ਸਮਾਂ ਦੱਸੇਗਾ।
ਹੂੰ
ਪਰ ਜ਼ੋਰ ਅਜ਼ਮਾਈ ਸ਼ੁਰੂ ਹੋ ਚੁੱਕੀ ਹੈ
ਜੀ। ਤੇ ਆਪ ਨੇ ਕਹਿੰਦੇ ਗੁਜਰਾਤ ਦੇ ਵਿੱਚ ਸਟਾਰ ਪ੍ਰਚਾਰਕਾਂ ਦੀ ਸੂਚੀ ਜਿਹੜੀ ਜਾਰੀ ਕੀਤੀ ਹੈ ਤੇ ਇਹਦੇ ਵਿੱਚ ਸੁਨੀਤਾ ਕੇਜਰੀਵਾਲ ਦਾ ਨਾਮ ਵੀ ਰੱਖਿਆ ਗਿਆ ਜੀ।
ਵੈਸੇ ਕੀ ਲੋੜ ਸੀ, ਇੱਕੋ ਹੀ ਬਹੁਤ ਆ, ਇੱਕ ਹੀ ਕਾਫੀ ਔਰ ਸੇ ਮਾਫੀ।
ਹੂੰ
ਤੇ ਇੱਕੋ ਜਦੋਂ ਮੈਂ ਕਹਾਂ ਤੇ ਉਹ ਮੈਨੂੰ ਲੱਗਦਾ ਕਿ ਨਾਂ ਦੱਸਣ ਦੀ ਤੇ ਜ਼ਰੂਰਤ ਹੀ ਨਹੀਂ, ਇੱਕੋ ਸਾਡਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਓ, ਬਸ ਉਹ ਹਿਸਾਬ ਕਿਤਾਬ ਹੈ, ਇੱਕੋ ਤੇਰਾ ਲੱਖ ਵਰਗਾ।
ਜੀ। ਹੂੰ
ਤਾਂ ਸਾਡਾ ਮਾਣ ਹੀ ਬਥੇਰਾ, ਉਹਨੂੰ ਤੇ ਗੋਡੇ ਗੋਡੇ ਚਾਅ ਚੜ੍ਹ ਜਾਂਦਾ। ਅੱਜ ਕੱਲ੍ਹ ਥੋੜਾ ਜਜ਼ਬਾਤੀ ਆ, ਰੋ ਪੈਂਦਾ।
ਹੂੰ ਹੂੰ
ਅਵਾਮ ਜਦ ਨਾ ਬੜਾ ਸ਼ੇਰ ਪਿਆਰਾ ਸੀ, ਉਹਦੇ ਕਹਿੰਦਾ ਅਵਾਮ ਜਬ ਗੁੱਸੇ ਮੇਂ ਹੋ ਉਹ ਰੋ ਦੇਤਾ ਹੈ।
ਹੂੰ
ਤਾਂ ਗੱਲ ਇਹ ਹੈ ਕਿ ਅੱਜ ਕੱਲ੍ਹ ਮਾਨ ਸਾਹਿਬ ਮੋਦੀ ਵਾਂਗੂ ਰੋ ਪੈਂਦੇ ਨੇ, ਹਲਕਾ ਹਲਕਾ ਜਿਹਾ ਨੀਰ ਅੱਖਾਂ ਚੋਂ ਛਲਕਦਾ ਹੈ।
ਜੀ।
ਤਾਂ ਗੱਲ ਇਹ ਆ ਕਿ ਪ੍ਰਚਾਰਕ ਤੇ ਸਟਾਰ ਉਹ ਵੀ ਵਾਧੂ ਸੀ, ਉਹਨਾਂ ਨੇ ਧੱਕ ਦੇਣੀ ਸੀ ਮਰੂਦਾਂ ਦੀ ਰੇਹੜੀ ਬਈ ਦੱਬੀ ਫਿਰਦਾ ਸੀ, ਕਿਉਂਕਿ ਪ੍ਰਚਾਰ ਤਾਂ ਉਹਨਾਂ ਨੂੰ ਘਿਓ ਵਾਂਗੂ ਲੱਗਦਾ ਹੈ।
ਹੂੰ ਹੂੰ
ਚਾਹੇ ਆਲ ਵਰਲਡ ਦੇ ਵਿੱਚ ਉਹਨਾਂ ਨੂੰ ਵਰਲਡ ਟੂਰ ਤੇ ਤੋਰ ਦਿਓ, ਆਮ ਆਦਮੀ ਪਾਰਟੀ ਨੂੰ ਪੂਰਾ ਕੌਮਾਂਤਰੀਕਰਨ ਕਰਨਾ ਹੈ, ਪੂਰੇ ਦੇਸ਼ਾਂ 'ਚ ਫੈਲਾਉਣੀ ਹੈ, ਪ੍ਰਚਾਰ ਤੋਂ ਨਾ ਕਰਨਗੇ।
ਹੂੰ ਹੂੰ
ਯੂਰਪ 'ਚ ਵੀ ਜਾਣਗੇ, ਅਫਰੀਕਾ ਮਹਾਂਦੀਪ 'ਚ ਵੀ ਜਾਣਗੇ, ਆਸਟ੍ਰੇਲੀਆ 'ਚ ਵੀ ਜਾਣਗੇ, ਸਹਾਰਾ ਰੇਗਿਸਤਾਨ 'ਚ ਵੀ ਜਾ ਸਕਦੇ ਨੇ।
ਖੈਰ, ਗੱਲ ਇਹ ਹੈ ਕਿ ਹੁਣ ਇਹਨਾਂ ਨੇ ਜਿਹੜੀ ਸੂਚੀ ਜਾਰੀ ਕੀਤੀ ਆ, ਇਸ ਸੂਚੀ ਦੇ ਵਿੱਚ ਜੇਲ੍ਹ ਦੇ ਵਿੱਚ ਜਿਹੜੇ ਬੰਦ ਨੇ ਸਟਾਰ ਪ੍ਰਚਾਰਕ ਅਰਵਿੰਦ ਕੇਜਰੀਵਾਲ, ਉਹਨਾਂ ਦਾ ਨਾਂ ਤੇ ਸਭ ਤੋਂ ਉੱਤੇ ਹੈ, ਤੇ ਬਾਅਦ ਦੇ ਵਿੱਚ ਇਸ ਸੂਚੀ 'ਚ ਆ ਗਈ ਬੀਬੀ ਕੇਜਰੀਵਾਲ, ਤੇ punjab ਤੋਂ ਆ ਗਏ ਮਾਨ ਸਾਹਿਬ, ਅਮਨ ਅਰੋੜਾ, ਸਿਸੋਦੀਆ ਤੇ ਸਤੇਂਦਰ ਜੈਨ, ਇਹ ਵੀ ਜੇਲ੍ਹ ਦੇ ਵਿੱਚ ਨੇ ਮਹਾਸ਼ੈ।
ਜੀ। ਹੂੰ। ਹੂੰ ਹੂੰ ਜੀ ਜੀ।
ਇਹਨਾਂ ਤੋਂ ਇਲਾਵਾ ਸੰਦੀਪ ਪਾਠਕ, ਗੁਪਤਾ ਪੰਕਜ, ਰਾਜ ਸਭਾ ਮੈਂਬਰ ਸੰਸਦ ਦੇ ਵਿੱਚ ਜਿਹੜੇ ਹੈਗੇ ਆ ਸੰਜੇ ਸਿੰਘ, ਦਿੱਲੀ ਸਰਕਾਰ ਦਾ ਮੰਤਰੀ ਗੋਪਾਲ ਰਾਏ, ਆਤਸ਼ੀ ਤੇ ਸੌਰਵ ਭਾਰਦਵਾਜ ਤੇ ਫਿਰ ਇਸ ਲਿਸਟ ਦੇ ਵਿੱਚ ਸ਼ਾਮਲ ਕਰੋਗੇ।
ਹੂੰ ਹੂੰ
ਰਾਘਵ ਚੱਡਾ ਜਿਹੜਾ ਉਹ ਪਤਾ ਹੀ ਨਹੀਂ ਲੱਗਦਾ ਪਿਆ ਜਿਨ੍ਹਾਂ ਦਾ ਕਿ ਕਿੱਥੇ ਨੇ ਕਿੱਥੇ ਨਹੀਂ, ਉਹ ਵੀ ਪਤਾ ਨਹੀਂ ਚੰਨੀ ਵਾਂਗੂ ਪੀ ਐਚ ਡੀ ਕਰਨ ਲੱਗ ਪਏ ਲੰਡਨ 'ਚ ਜਾ ਕੇ। ਰਾਘਵ ਚੱਡਾ ਦਾ ਨਾਂ ਵੀ ਹੈ ਵਿੱਚ, ਕੈਲਾਸ਼ ਗਹਿਲੋਤ ਦਾ ਵੀ ਹੈ ਤੇ ਇਮਰਾਨ ਹੁਸੈਨ ਦਾ ਵੀ।
ਹੂੰ
ਹੁਣ ਦੇਖੋ, ਤੁਹਾਡੇ ਮਨ ਦੇ ਵਿੱਚੋਂ, ਜ਼ਿਹਨ ਦੇ ਵਿੱਚ ਇੱਕ ਸਵਾਲ ਪੈਦਾ ਹੋਏਗਾ ਕਿ ਯਾਰ ਕੇਜਰੀਵਾਲ ਹੋਰੀ ਕਿੱਦਾਂ, ਜਿਵੇਂ ਸਾਵਰਕਰ ਬੁਲਬੁਲ ਬਣ ਕੇ ਜੇਲ੍ਹ ਦੇ ਵਿੱਚੋਂ ਨਿਕਲਦਾ ਸੀਗਾ, ਦਾਅਵਾ ਕੀਤਾ ਜਾਂਦਾ ਕਿ ਇਹ ਵੀ ਬੁਲਬੁਲ ਬਣ ਕੇ ਜੇਲ੍ਹ ਚੋਂ ਨਿਕਲਿਆ ਕਰਨਗੇ।
ਹੂੰ
ਨਾਚ ਮੇਰੀ ਬੁਲਬੁਲ ਕੇ ਪੈਸਾ ਮਿਲੇਗਾ। ਨਹੀਂ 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 ਨਹੀਂ, ਇਹ ਵੀ ਇੱਕ ਕਹਿ ਲਓ ਕਿ ਸਟ੍ਰੈਟਜੀ ਹੈ।
ਹੂੰ
ਸਟ੍ਰੈਟਜੀ ਇਹ ਹੈ ਜ਼ਰੂਰ ਕਿ ਇਹ ਹੋ ਸਕਦਾ ਹੈ ਪੈਰੋਲ ਲਾ ਦੇਣ।
ਹੂੰ
ਇਹਨਾਂ ਦਾ ਕੋਈ ਪਤਾ ਨਹੀਂ, ਜੱਜ ਸਾਹਿਬਾਂ ਦੇ ਅੱਗੇ, ਜੱਜ ਸਾਹਿਬ ਦੇ ਅੱਗੇ ਜਾ ਕੇ ਰੱਖ ਦੇਣ ਦਰਖਾਸਤ ਕਿ ਇਹਨਾਂ ਨੇ ਤੇ ਜੀ ਪ੍ਰਚਾਰ ਕਰਨਾ ਤੇ ਸੂਚੀ 'ਚ ਸ਼ਾਮਲ ਹੈ, ਛੁੱਟੀ ਦਿਓ।
ਹੂੰ
ਸੋ ਇਸ ਵਾਸਤੇ ਬੜਾ ਸੋਚ ਸਮਝ ਕੇ ਕਈ ਵਾਰ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦਾ ਮੂਵ ਚੱਲਿਆ ਜਾਂਦਾ। ਤਾਂ ਖੈਰ ਹੋ ਸਕਦਾ ਵਿਖਾਵੇ ਲਈ ਹੋਵੇ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕਈ ਵਾਰ ਇਹੋ ਜਿਹੇ ਪੈਂਤੜੇ ਜਿਹੜੇ ਆ ਨਾ, ਉਹਨਾਂ ਦੀ ਅਜਮਾਇਸ਼ ਕਾਨੂੰਨੀ ਚੌਕਟੇ 'ਚ ਵੀ ਕੀਤੀ ਜਾਂਦੀ ਹੈ।
ਹੂੰ ਜੀ। ਤੇ ਉਧਰ ਹਲਕਾ ਭੁੱਚੋ ਦੇ ਵਿਧਾਇਕ ਸਮੇਤ ਕਈ ਧਰਨਾਕਾਰੀਆਂ ਤੇ ਹਮਲਾ ਹੋ ਗਿਆ ਜੀ।
ਇਹ ਗੱਲ ਆਪਾਂ ਸੁਣੀ ਆ ਨਾ ਕਿ ਕਹਿੰਦੇ ਆ ਕਿ ਜੇ ਕਿਸੇ ਦੇ ਅੱਗੇ ਖੂਹ ਪੱਟੀਏ ਤੇ ਆਪ ਬੰਦਾ ਡਿੱਗ ਪੈਂਦਾ। ਬੜੀਆਂ ਹੋਰ ਗੱਲਾਂ, ਹੱਸਦੇ ਨਹੀਂ ਵੇਖੇ ਜਿਹੜੇ ਕਿਸੇ ਨੂੰ ਰਵਾਉਂਦੇ ਨੇ, ਕਿਸੇ ਨੂੰ ਮਿਟਾਉਣ ਵਾਲੇ ਖੁਦ ਮਿਟ ਜਾਂਦੇ ਨੇ,
ਹੂੰ ਹੂੰ
ਕਿਸੇ ਦੇ ਪੈਰਾਂ 'ਚ ਕੰਡੇ ਨਹੀਂ ਬੀਜੀਦੇ, ਵਗੈਰਾ ਵਗੈਰਾ ਵਗੈਰਾ। ਤਾਂ ਗੱਲ ਇਹ ਆ ਕਿ ਇੱਕ ਚੀਜ਼ ਹੋਰ ਬੜੀ ਬੋਲੀ ਜਾਂਦੀ ਹੈ ਕਿ ਕਰਮ ਫਲ, ਇਹ ਬਹੁਤ ਵਧੀਆ ਚੀਜ਼ ਆ।
ਹੂੰ ਹੂੰ
ਤਾਂ ਖੈਰ ਇਹ ਹੁਣ ਜਿਹੜੀ ਕਹਾਣੀ ਵਾਪਰਨ ਡਈ ਆ ਨਾ, ਇਹਦੇ ਵਿੱਚ ਹੁੰਦਾ ਕੀ ਆ ਕਿ ਭੁੱਚੋ ਟਰੱਕ ਯੂਨੀਅਨ ਦਾ ਰੌਲਾ ਸੀ ਕਾਂਗਰਸ ਸਰਕਾਰ ਵੇਲੇ, ਚਲੋ ਕਮੇਟੀ ਕਮੂਟੀ, ਫਿਰ ਇਹਨਾਂ ਨੇ ਆਪਦੇ ਬੰਦੇ ਬਿਠਾ ਦਿੱਤੇ ਸੀ ਗਾਂਹ ਬੰਦੇ ਬਿਠਾ ਹੈ ਤੇ ਰੌਲਾ ਬਹੁਤ ਲੰਮਾ ਚੌੜਾ, ਟਾਈਮ ਲਾਈਨ ਹੈ ਆਪਣੇ ਕੋਲ ਸਾਰੀ, ਪਰ ਕੀ ਫਾਇਦਾ ਕੀ ਆ, ਉਹਨੂੰ ਸੰਖੇਪ ਚ ਸੁਣਾ ਦਈਏ, ਗੱਲ ਤੇ ਇੱਕੋ ਹੈ, ਐਵੇਂ ਹੀਰ ਸੁਣਾਈ ਚੱਲੀਏ ਘੰਟਾ, ਫਾਇਦਾ ਕੀ ਹੈ।
ਹੂੰ ਜੀ। ਹੂੰ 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 ਹੂੰ
ਤਾਂ ਇੱਥੋਂ ਦੇ ਵਿਧਾਇਕ ਦੇ ਬੰਦੇ ਜਿਹੜੇ ਸੀਗੇ, ਦੋਸ਼ ਲੱਗਿਆ ਕਿ ਉਹਨਾਂ ਨੂੰ ਆ ਕੇ ਚਾਬੀ ਸੌਂਪ ਦਿੱਤੀ।
ਹੂੰ
ਟਰੱਕ ਆਪਰੇਟਰਸ ਨਾ ਖੁਸ਼ ਸਨ ਕਿ ਜਿਸ ਬੰਦੇ ਕੋਲ ਕੋਈ ਤਜਰਬਾ ਨਹੀਂ, ਕੋਈ ਟਰੱਕ ਨਹੀਂ ਹੈਗਾ, ਕਾਰ ਬਾਜ਼ਾਰ ਦਾ ਜਿਹੜਾ ਕੰਮ ਕਰਦਾ, ਉਹਨੂੰ ਤੁਸੀਂ ਸਾਡੇ ਤੇ ਮੜ੍ਹ ਦਿੱਤਾ।
ਜੀ। ਹੂੰ ਹੂੰ
ਇਹ ਨਾਰਾਜ਼ਗੀ ਵਗੈਰਾ ਚੱਲੀ ਜਾ ਰਹੀ ਸੀ ਲੰਬੇ ਸਮੇਂ ਤੋਂ।
ਹੂੰ
ਅੱਛਾ, ਬਾਅਦ ਦੇ ਵਿੱਚ ਉਹ ਜਿਹੜੇ ਬੰਦੇ ਬਿਠਾਏ ਸੀਗੇ ਉਹਨਾਂ ਨੂੰ ਵੀ ਲਾਹ ਕੇ ਤੇ ਆਪ ਦਾ ਇੱਕ ਰਿਸ਼ਤੇਦਾਰ ਬਿਠਾ ਦਿੱਤਾ ਗਿਆ।
ਹੂੰ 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 ਹੂੰ
ਇਹ ਉਹੀ ਰਿਸ਼ਤੇਦਾਰ ਸੀ ਨਵੰਬਰ ਦੇ ਵਿੱਚ ਜਿਹਨੂੰ ਐਨ ਆਈ ਏ ਵੀ ਪਈ ਤੇ ਜਿਹਦਾ ਫੋਨ ਵੀ ਜ਼ਬਤ ਹੋ ਗਿਆ।
ਜੀ।
ਉਹ ਜਿਹੜੇ ਲਾਏ ਸੀ ਉਹਨਾਂ ਦੇ ਵਿੱਚੋਂ ਇੱਕ ਉਹਨੇ ਜਿਹੜੇ ਇਹ ਬਿਠਾਏ ਸੀ ਨਵੇਂ, ਉਹਨਾਂ ਨੂੰ ਕਿਤੇ ਲਲਕਾਰ ਛਲਕਾਰ ਲਿਆ।
ਹੂੰ ਹੂੰ ਹੂੰ
ਇਹ ਕੱਲ ਕਿਤੇ ਰਾਤ ਝਗੜੇ ਆ ਤੇ ਫਿਰ ਮੁੜ ਕੇ ਨਾ ਚੌਂਕੀ ਉੱਥੇ ਪੁੱਛੋ ਪੁੱਛੋ ਚੌਂਕੀ ਤੇ ਆ ਕੇ ਧਰਨਾ ਲਾ ਲਿਆ ਉਹਨਾਂ ਨੇ, ਉਹ ਜਿਹੜੇ ਨਵੇਂ ਸੈੱਟ ਕੀਤੇ ਸੀ।
ਹੂੰ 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 ਹੂੰ
ਤੇ ਵਿਧਾਇਕ ਵੀ ਕਿਤੇ ਆ ਗਿਆ ਤੇ ਦੱਸਦੇ ਆ ਕਿ ਉਹ ਆਏ ਨੇ ਗੱਡੀਆਂ ਲੈ ਕੇ। ਪਹਿਲਾਂ ਤੇ ਗੱਡੀਆਂ ਬੜੀਆਂ ਸਪੀਡਾਂ ਤੇ ਸੀ, ਧੂਮ ਟੂ ਧੂਮ ਥ੍ਰੀ ਵਾਲਾ ਕੰਮ।
ਹੂੰ
ਤੇ ਉਸ ਤੋਂ ਬਾਅਦ ਫਿਰ ਉਹ ਨਿਕਲੇ ਆ ਤੇ ਉੱਥੇ ਲਲਕਾਰ ਛਲਕਾਰ ਚੱਲੀ ਆ ਤੇ ਦੱਸਦੇ ਕਿ ਚਾਰ ਫਾਇਰ ਹੋਏ।
ਜੀ। ਅੱਛਾ।
ਇਹ ਹੁਣ ਸਾਨੂੰ ਸੂਚਨਾ ਮਿਲੀ, ਸਾਡੀ ਟੀਮ ਲੱਗ ਗਈ ਮਗਰ ਵੀ ਇਹ ਕਾਂਡ ਹੋ ਗਿਆ।
ਹੂੰ ਹੂੰ
ਉੱਥੇ ਪੁਲਿਸ ਜਿਹੜੀ ਸੀਗੀ, ਪੁਲਿਸ ਕਹੇ ਕਿ ਨਹੀਂ, ਉਹ ਤਾਂ ਜੀ ਦੋ ਧਿਰਾਂ ਟਕਰਾਈਆਂ।
ਠੀਕ ਹੈ ਜੀ।
ਅਖੀਰ ਇੱਕ ਬਾਈਕ ਫਿਰ ਸ਼ਾਮ ਤੱਕ ਨਿਕਲ ਆਈ, ਜਿਹਦੇ ਚ ਖੁਦ ਵਿਧਾਇਕ ਸਾਹਿਬ ਕਹਿ ਰਹੇ ਕਿ ਮੈਂ ਤੇ ਰਗੜਿਆ ਚੱਲਿਆ ਸੀ,
ਉਹ ਅੱਛਾ।
ਜਾਂ ਕਹਿ ਲਓ ਕਿ ਉਹਨਾਂ ਨੇ ਪੁਸ਼ਟੀ ਕੀਤੀ ਕਿ ਮੈਂ ਖੁਦ ਉੱਥੇ ਸੀ।
ਹੂੰ
ਹੁਣ ਇਹ ਇੱਥੇ ਸੁਸਰੀ ਵਾਂਗੂ ਸੁੱਤੇ ਆ, ਸੱਚੀ ਜਾਣਿਓ ਕਿ ਆ ਜਿਹੜੇ ਪੰਜਾਬੀ ਮੀਡੀਆ ਵਾਲੇ, ਇਹਨਾਂ ਨੇ ਖਬਰ ਹੀ ਨਹੀਂ ਚਲਾਈ।
ਹੂੰ
ਪੁਲਿਸ ਝੂਠੀ ਪੈ ਗਈ। ਪੁਲਿਸ ਸਵੇਰ ਤੱਕ ਸਾਡੀ ਖਬਰ ਨੂੰ ਕਾਊਂਟਰ ਕਰਨ ਵਾਸਤੇ ਤੁਰੀ ਫਿਰੇ ਕਿ ਹਜ਼ੂਰ ਨਹੀਂ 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 ਨਹੀਂ, ਫਾਲਸ ਖਬਰ ਆ, ਫਲਾਣ ਆ, ਧਮਕਾਣ ਆ।
ਹੂੰ ਹੂੰ
ਤਾਂ ਬਾਅਦ ਦੇ ਵਿੱਚ ਸ਼ਾਮੀ ਇਹ ਫਿਰ ਮੀਡੀਆ ਚਲਾਉਣ ਵਾਸਤੇ ਮਜਬੂਰ ਹੋ ਗਿਆ ਕਿ ਉਸ ਧਰਨੇ ਦੇ ਵਿੱਚ ਵਿਧਾਇਕ ਵੀ ਸ਼ਾਮਲ ਸੀ, ਜਦ ਕਿ ਪੁਲਿਸ ਨੇ ਪ੍ਰੈਸ ਨੋਟ ਤੱਕ ਵੰਡ ਦਿੱਤੇ, ਸਭ ਕੁਝ ਕਰ ਦਿੱਤਾ।
ਹੂੰ
ਤੁਸੀਂ ਹਿਸਾਬ ਲਾ ਲਓ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਇਹ ਹੱਥ ਆਂਦੇ ਹੁੰਦੇ, ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ।
ਹੂੰ
ਵੇਖ ਲਓ, ਇਹਨਾਂ ਨੇ ਟਰੱਕ ਯੂਨੀਅਨਾਂ 'ਚ ਕੀਤਾ ਸਭ ਕੁਝ ਤੇ ਅੱਗੇ ਆ ਗਿਆ।
ਹਾਂਜੀ ਹਾਂਜੀ ਬਿਲਕੁਲ। ਹੂੰ
ਜਦੋਂ ਇੱਕ ਨਾ ਹਿਲਰੀ ਕਲਿੰਟਨ ਨੇ ਗੱਲ ਕਹੀ ਸੀ ਪਾਕਿਸਤਾਨ ਦੇ ਸੰਦਰਭ, ਉਹਨੇ ਆਖਿਆ ਸੀ ਆਪਣੇ ਬੈਕਯਾਰਡ ਦੇ ਵਿੱਚ ਸੱਪ ਪਾਲ ਕੇ ਤੁਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਦੇ।
ਹੂੰ
ਕੀ ਤੁਸੀਂ ਆਪਣੇ ਘਰ ਦੇ ਬੈਕਯਾਰਡ ਦੇ ਵਿੱਚ ਸੱਪ ਪਾਲ ਕੇ ਖੁਦ ਨੂੰ ਸੇਫ ਮਹਿਸੂਸ ਨਹੀਂ ਕਰ ਸਕਦੇ।
ਹੂੰ
ਇਹ ਇਹ ਇਹਨਾਂ ਸਿਆਸਤਦਾਨਾਂ ਨੂੰ ਸਮਝ ਲੈਣਾ ਚਾਹੀਦਾ। ਅੱਜ ਕੱਲ ਜਗਸੀਰ ਸਿੰਘ ਦੇ ਦਿਨ ਪੁੱਠੇ ਹੀ ਐ ਇਸ ਵਿਧਾਇਕ ਦੇ, ਕਿਸਾਨਾਂ ਨੂੰ ਵੀ ਗਲਤ ਬੋਲ ਗਿਆ, ਕਿਸਾਨਾਂ ਨੂੰ ਵੀ ਗਲਤ ਬੋਲ ਗਿਆ।
ਜੀ। ਅੱਛਾ। ਹੂੰ।
ਇਹ ਆ ਕਿ ਜੀ ਇਹ ਡਿਫਾਲਟਰ ਕਿਸਮ ਦੇ ਨੇ, ਤੇਰਾ ਯਾਰ ਡਿਫਾਲਟਰ ਤਾਂ ਹੋਇਆ, ਕੁਝ ਬੰਦੇ ਡਿਫਾਲਟਰ ਟੱਕਰ ਗਏ।
ਟੱਕਰ ਗਏ, ਹਾਂਜੀ।
ਇੱਕ ਤੇ ਤੁਹਾਨੂੰ ਪਤਾ ਇਹ ਹਰੇਕ ਨੂੰ ਡਿਫਾਲਟਰ ਕਹਿ ਦਿੰਦੇ ਨੇ, ਪਰ ਡਿਫਾਲਟਰ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਤੁਹਾਡੇ ਵਜ੍ਹਾ ਕਰਕੇ ਤਾਂ ਡਿਫਾਲਟਰ ਹੋਏ ਸਿਆਸਤਦਾਨਾਂ ਕਰਕੇ।
ਹੂੰ। ਹੂੰ।
ਕਰਜ਼ੇ ਤਾਂ ਹੀ ਤੇ ਮੁੜੇ ਨਹੀਂ, ਕਰਜ਼ੇ ਤਾਂ ਹੀ ਚੜ੍ਹਦੇ ਗਏ ਜੇ ਤੁਸੀਂ ਡਿਫਾਲਟਰ ਕਹਿੰਦੇ ਹੋ ਬੈਂਕਾਂ ਦੇ, ਜਾਂ ਉਦਾਂ ਵੀ ਕਹਿੰਦੇ ਹੋਵੋਗੇ, ਪਰ ਇਹ ਫਿਰ ਡਿਫਾਲਟਰ ਪੁਣਾ ਤਾਂ ਕਰ ਕਰਕੇ ਤੁਸੀਂ ਇੱਥੋਂ ਤੱਕ ਪਹੁੰਚੇ ਜੇ ਆਮ ਆਦਮੀ ਪਾਰਟੀ ਵਾਲੇ।
ਹੂੰ। ਹੂੰ।
ਝਾੜੂ ਵਾਲੇ ਤੇ ਦਰੀਆਂ ਕਾਰਾਂ ਕੀ ਰੱਖਦੇ ਸੀ, ਜਿਨ੍ਹਾਂ ਕੋਲ ਕਾਰਾਂ ਨਹੀਂ ਸੀ ਮੇਰੇ ਵਰਗੇ, ਤੇ ਮੋਟਰਸਾਈਕਲ ਦੀਆਂ ਉਹ ਜਿਹੜੀਆਂ ਹੁੰਦੀਆਂ ਸੀ ਸਾਈਡ ਤੇ ਬੰਨੀਆਂ, ਕੀ ਉਹਨੂੰ ਕਹਿੰਦੇ ਝੋਲਾ ਜਿਹਾ, ਉਹਦੇ ਚ ਪਾਈ ਫਿਰਦੇ ਹੁੰਦੇ ਸੀ ਦਰੀਆਂ।
ਹੂੰ। ਜੀ।
ਇਹ ਤੇ ਰਹਿੰਦੀ ਦਰੀ ਤੇ ਸੀ।
ਹੂੰ।
ਤਾਂ ਗੱਲ ਇਹ ਆ ਕਿ ਇਹਨਾਂ ਨੂੰ ਅਕਲ ਕਰਨ ਦੀ ਜ਼ਰੂਰਤ ਹੈ ਕਿ ਟਰੱਕ ਯੂਨੀਅਨਾਂ ਦਾ ਸਭ ਤੋਂ ਐਤਕੀ ਗੰਦਾ ਗੰਦਾ ਖੇਡ ਇਹਨਾਂ ਨੇ ਖੇਡਿਆ। ਇਹਨਾਂ ਦੇ ਬੰਦਿਆਂ ਨੇ ਆਪਣੇ ਬੰਦਿਆਂ ਦੇ ਸਿਰ ਪਾੜੇ, ਯੂਨੀਅਨਾਂ ਖੋਈਆਂ, ਮੋੜ ਦੇ ਵਿੱਚ ਇਹਨਾਂ ਬੰਦਿਆਂ ਦੇ ਛਿੱਤਰ ਪਏ ਇਹਨਾਂ ਦੇ ਬੰਦਿਆਂ ਦੇ, ਉਹਨਾਂ ਨੇ ਭਜਾਏ।
ਹੂੰ, ਹੂੰ।
ਉਹ ਮਤਲਬ ਕਿ ਪੁੱਛੋ ਚ ਵੀ ਇਹ ਸਭ ਕੁਝ ਪਹਿਲਾਂ ਕੰਮ ਫੈਲਦਾ ਗਿਆ ਫੈਲਦਾ ਗਿਆ, ਉਹ ਜਦੋਂ ਦਹੀਂ ਜ਼ਿਆਦਾ ਫੈਲ ਗਿਆ ਤਾਂ ਹੁਣ ਵੇਖ ਲਓ ਕੀੜੇ ਲਿਬੜ ਗਏ।
ਹੂੰ। ਜੀ। ਤੇ ਮਿੰਟੂ ਜੀ, ਰਾਹੁਲ ਗਾਂਧੀ ਕਹਿ ਰਹੇ ਆ, ਕਹਿੰਦੇ ਇਸ ਵਾਰ ਭਾਜਪਾ ਇੱਕ ਸੌ ਪੰਜਾਹ ਸੀਟਾਂ ਤੇ ਸਿਮਟ ਜਾਵੇਗੀ ਜੀ।
ਦੇਖੋ ਗੱਲ ਇਹ ਹੈ ਕਿ ਰਾਹੁਲ ਗਾਂਧੀ ਕੀ ਕਹਿੰਦੇ ਆ, ਉਹ ਦਾਅਵਾ ਅਸੀਂ ਦੱਸ ਸਕਦੇ ਹਾਂ, ਉਸ ਦਾਅਵੇ ਦੀ ਆਪਣੇ ਕੋਲ ਕੀ ਤਸਦੀਕਤਾ ਹੈ? ਕੁਛ ਨਹੀਂ।
ਹੂੰ।
ਪਰ ਰਾਹੁਲ ਗਾਂਧੀ ਦੀਆਂ ਕੁਝ ਗੱਲਾਂ ਜਿਹੜੀਆਂ ਨੇ ਉਹ ਮਾਂਝੀ ਦੇ ਵਿੱਚ ਸੱਚ ਸਾਬਤ ਹੋਈਆਂ ਨੇ।
ਹੂੰ, ਹੂੰ।
ਮਤਲਬ ਕਿ ਚਾਹੇ ਕਰੋਨਾ ਨੂੰ ਲੈ ਕੇ ਜਾਂ ਐਰਾ ਵਗੈਰਾ ਹੋਰ ਮੌਕਿਆਂ ਤੇ ਉਹਨਾਂ ਨੇ ਜੋ ਗੱਲਾਂ ਕਹੀਆਂ ਉਹ ਸੱਚ ਸਾਬਤ ਹੋਈਆਂ। ਕਿਤੇ ਕੀ ਇਹ ਭਵਿੱਖਬਾਣੀ ਸੱਚ ਸਾਬਤ ਹੋਣ ਜਾ ਰਹੀ ਹੈ, ਦਾਅਵਾ ਸੱਚ ਸਾਬਤ ਹੋਣ ਜਾ ਰਿਹਾ?
ਜੀ। ਹੂੰ, ਹੂੰ।
ਪਰ ਮੇਰਾ ਮੰਨਣਾ ਹੈ ਕਿ ਨਹੀਂ, ਇੰਨੀ ਕਮਜ਼ੋਰ ਆ ਭਾਜਪਾ ਨਹੀਂ ਹੈਗੀ।
ਹੂੰ। ਹੂੰ।
ਹਾਂ, ਇੰਨੀ ਮਜ਼ਬੂਤ ਵੀ ਹੈ ਨਹੀਂ ਕਿ ਚਾਰ ਸੌ ਤੱਕ ਚਲੇ ਜਾਏ, ਕਦੇ ਕਦੇ ਨਹੀਂ, ਕਦਾਚਿਤ ਨਹੀਂ।
ਹੂੰ।
ਸਾਊਥ ਦੇ ਵਿੱਚੋਂ ਰਿਪੋਰਟਾਂ ਜਿਹੜੀਆਂ ਆ ਰਹੀਆਂ ਮੰਦੇ ਆ, ਨਾਰਥ ਈਸਟ ਦੇ ਵਿੱਚੋਂ ਕੁਝ ਬਹੁਤ ਥਾਵਾਂ ਤੇ ਪੱਤਾ ਸਾਫ਼ ਹੋਣ ਜਾ ਰਿਹਾ। ਲੈ ਦੇ ਕੇ ਹਿੰਦੀ ਪੱਟੀ ਆ, ਉਹਦੇ ਚ ਕੀ ਪਰਫਾਰਮ ਕਰਦੇ ਆ। ਐਤਕੀ ਮਹਾਰਾਸ਼ਟਰ ਚ ਵੀ ਐਤਕੀ ਗੇਮ ਹਿੱਲੂਗੀ, ਬੰਗਾਲ ਚ ਵੀ ਹਿੱਲੂਗੀ,
ਜੀ, ਜੀ।
ਉਹ ਹਰਿਆਣੇ ਚ ਵੀ ਹਿੱਲੂਗੀ, ਹਿਮਾਚਲ ਚ ਵੀ ਕੰਮ ਫਸਿਆ ਪਿਆ, ਕੰਗਣਾ ਰਣੌਤ ਦੀ ਸੀਟ ਖਤਰੇ ਚ ਚਲੇ ਗਈ ਆ।
ਹੂੰ।
ਦਿੱਲੀ ਚ ਐਤਕੀ ਰੌਲਾ ਗੌਲਾ ਹੱਲਾ, ਐਤਕੀ ਐਤਕੀ ਤੇ ਵਾਹਣੇ ਪਾਈ ਫਿਰਦੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੂੰ ਭੜੋਚ ਸੀਟ ਤੋਂ ਗੁਜਰਾਤ।
ਜੀ, ਜੀ।
ਸੋ ਖੈਰ ਇਹਨਾਂ ਨੇ ਸਿਆਸਤਦਾਨ ਨੇ ਇਹਨਾਂ ਨੇ ਦਾਅਵੇ ਕਰਨੇ ਆ, ਪਰ ਗੱਲ ਇਹ ਹੈ ਕਿ ਲੜਾਈ ਇਹਨਾਂ ਨੇ ਬਹੁਤ ਚਲਾਕੀ ਦੇ ਨਾਲ ਇਹ ਬਣਾ ਦਿੱਤੀ ਆ ਕਿ ਜੇ ਨਰਿੰਦਰ ਮੋਦੀ ਆ ਗਿਆ, ਇਹਨੇ ਸੰਵਿਧਾਨ ਨੂੰ ਐਸਾ ਸੋਧਾ ਲਾਉਣਾ, ਐਸਾ ਸੋਧਾ ਲਾਉਣਾ ਕਿ ਵੇਖਿਓ
ਹੂੰ।
ਜੀ।
ਤਾਂ ਹੁਣ ਮੋਦੀ ਸਾਹਿਬ ਇਸ ਮੁੱਦੇ ਤੋਂ ਭੱਜ ਕੇ ਜਾਂਦੇ ਨੇ ਰਾਮ ਮੰਦਿਰ ਦੇ ਸੱਦੇ ਤੇ, ਰਾਮ ਦੇ ਨਾਮ ਤੇ, ਉਹ ਬਸ ਹੁਣ ਉਹ ਜਿਹੜੀ ਆਖਰੀ ਸ਼ਰਣਗਾਹ ਹੈ ਉਹਦੇ ਵਿੱਚ ਜਾ ਖਲੋਤੇ ਨੇ।
ਹੂੰ ਹੂੰ
ਜਿਹੜੇ ਬੇਰੁਜ਼ਗਾਰੀ, ਮਹਿੰਗਾਈ ਵਰਗੇ ਜਿਹੜੇ ਪਿਛਲੇ ਦਿਨੀ ਆਪਾਂ ਦੇਖਿਆ ਸੀ ਸੀ ਐਸ ਏ ਹੈ, ਲੋਕ ਨੀਤੀ ਦਾ ਹਿੰਦੂ ਵਾਲਾ ਜਿਹੜਾ ਸਰਵੇ ਆਇਆ ਸੀਗਾ, ਉਹਦੇ ਵਿੱਚ ਜਿਹੜੇ ਮੁੱਦੇ ਉੱਭਰੇ ਸਨ ਉਹਨਾਂ ਤੇ ਤਾਂ ਗੱਲ ਨਹੀਂ ਕਰ ਰਹੇ।
ਜੀ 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 ਹੂੰ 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 ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ ਪੰਜਾਬੀ।